ਧੰਨ ਨਿਰੰਕਾਰ ਸਤ ਕਰਤਾਰ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇਹ ਹੈ ਸਤਲੁਜ, ਸੱਤ ਦਰਿਆਵਾਂ ਦਾ ਸਭ ਤੋਂ ਵੱਡਾ ਦਰਿਆ, ਜਿਹਦੇ ਵਿੱਚ ਵੀ ਇੰਨਾ ਕੈਮੀਕਲ ਤੇ ਇੰਨੀਆਂ ਦੂਸ਼ਿਤ ਚੀਜ਼ਾਂ ਸੁੱਟ ਕੇ ਤੇ ਸਾਰੇ ਲੁਧਿਆਣੇ ਦਾ ਸੀਵਰੇਜਾਂ ਦਾ ਪਾਣੀ ਪਾ ਕੇ ਅਸੀਂ ਇਸ ਨੂੰ ਪਲੀਤ ਕਰ ਦਿੱਤਾ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਇਹ ਸ਼ੁੱਧ ਕਰਨ ਵਾਸਤੇ ਸੰਭਲ ਸੂਰੀ ਫੇਰਨੀ ਪੈਣੀ ਹੈ ਤੈਨੂੰ। ਇਹਨੂੰ ਸ਼ੁੱਧ ਕਰ ਆ ਕੇ। ਕਿੱਥੇ ਇਸ ਦੁਨੀਆ ਪਾਣੀ ਲਿਜਾਂਦੀ ਸੀ ਭਰ ਭਰ ਕੇ ਘਰਾਂ ਨੂੰ, ਇਹਨਾਂ ਦੇ ਵਿੱਚੋਂ ਪਾਣੀ ਸਭ ਦੁਨੀਆ, ਜੀਵ ਜੰਤੂ ਸਭ ਪਾਣੀ ਪੀਂਦੀ ਸੀ ਇਹ ਦਰਿਆਵਾਂ ਦੇ ਵਿੱਚੋਂ। ਅੱਜ ਇਹ ਦਰਿਆਵਾਂ ਦਾ ਕੀ ਹਾਲ ਕਰਤਾ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਤੇਰੀ ਬਣਾਈ ਹੋਈ ਦੁਨੀਆ ਨੇ ਇਹ ਪਾਣੀ ਨੂੰ, ਪਵਿੱਤਰ ਪਾਣੀ ਨੂੰ, ਅੰਮ੍ਰਿਤ ਪਾਣੀ ਨੂੰ, ਉਸ ਅਕਾਲ ਪੁਰਖ ਦੀ ਬਾਣੀ ਨੂੰ ਅਸੀਂ ਕੀ ਕਰਤਾ? ਇਹ ਸਰੂਪ ਤੇਰੇ ਸਾਹਮਣੇ ਹੀ ਆ ਕਿ ਇਹ ਸ਼ੁੱਧ ਔਰ ਸਪਸ਼ਟ ਔਰ ਇੰਨਾ ਪਾਕ ਪਵਿੱਤਰ ਪਾਣੀ ਸੀ ਸਤਲੁਜ ਦਰਿਆ ਦਾ। ਤੇ ਅੱਜ ਇਹ ਪਰਮੇਸ਼ਰ ਹੀ ਦੇਖਦਾ ਉੱਪਰ ਖੜ੍ਹਾ, ਉਹਨੂੰ ਪਤਾ ਹੀ ਹੈ ਉਹਦੇ ਜੀਅ ਜਿਹੜੇ ਭੇਜੇ ਹੋਏ ਨੇ। ਜਦੋਂ ਬਹੁਤੀ ਦੁਨੀਆ ਪਬਲਿਕ ਹੋ ਜਾਂਦੀ ਹੈ ਨਾ, ਫਿਰ ਇਸ ਧਰਤੀ ਨੂੰ ਭਾਰ ਲੱਗਦਾ। ਕਹਿੰਦੇ ਧਰਤੀ ਪੁਕਾਰ ਕਰਦੀ, ਮੇਥੋਂ ਭਾਰ ਝੱਲਿਆ ਨਾ ਜਾਵੇ, ਕਿਰਤ ਘਣ ਬੰਦਿਆਂ ਦਾ। ਜਿਹੜੇ ਜ਼ੁਲਮ ਕਰਦੇ ਆ, ਪਾਪੀ ਲੋਕ ਹੁੰਦੇ ਆ, ਜਿਹੜੇ ਇਸ ਪਵਨ ਗੁਰੂ ਪਾਣੀ ਪਿਤਾ, ਸਾਰੇ ਸੰਸਾਰ ਦੇ ਪਿਓ ਨੂੰ, ਪਿਓ ਦੀ ਨਹੀਂ ਪਰਵਾਹ ਕਰਦੇ, ਪਿਓ ਵਿੱਚ ਹੀ ਸਾਰਾ ਦੂਸ਼ਿਤ ਸਮਾਨ ਪਾਉਂਦੇ ਨੇ, ਤੇ ਫਿਰ ਕਿੱਥੇ ਜਾਂਦਾ? ਫਿਰ ਅਕਾਲ ਪੁਰਖ ਦੇ ਕੋਲ ਫਰਿਆਦ ਜਾਂਦੀ ਹੈ ਕਿ ਮੈਨੂੰ ਪਵਿੱਤਰ ਕਰਨ ਵਾਸਤੇ ਤੈਨੂੰ ਫਿਰ ਆਉਣਾ ਪੈਣਾ। ਫਿਰ ਆਓ, ਇਹਨਾਂ ਦਰਿਆਵਾਂ ਨੂੰ, ਨਦੀਆਂ ਨਹਿਰਾਂ ਨੂੰ, ਸਭ ਬਨਸਪਤੀ ਨੂੰ, ਸਭ ਨੂੰ ਆ ਕੇ ਪਵਿੱਤਰ ਕਰੋ। ਤੇਰੀ ਕਾਇਨਾਤ ਬਣਾਈ ਹੋਈ ਨੂੰ ਦੂਸ਼ਿਤ ਕਰ ਦਿੱਤਾ ਮਨੁੱਖਾਂ ਨੇ। ਅਸੀਂ ਪੜ੍ਹ ਲੈਂਦੇ ਹਾਂ, ਸੁਣ ਲੈਂਦੇ ਹਾਂ, ਦੇਖਦੇ ਹਾਂ, ਕੁਦਰਤ ਦਿਸੇ, ਕੁਦਰਤ ਸੁਣੇ, ਕੁਦਰਤ ਭਉ ਸੁਖ ਸਾਰ, ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਪਮਾਨ, ਕੁਦਰਤ ਖਾਣਾ ਪੀਣਾ ਪਹਿਨਣਾ, ਕੁਦਰਤ ਜੀਅ ਜਹਾਨ। ਤੇ ਅਸੀਂ ਜਿਸ ਕੁਦਰਤ ਦੇ ਵਿੱਚ ਜੀ ਰਹੇ ਹਾਂ, ਤੇ ਇਸ ਕੁਦਰਤ ਨੂੰ ਹੀ ਅਸੀਂ ਭ੍ਰਸ਼ਟ ਕਰ ਰਹੇ ਹਾਂ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਇਹਨੂੰ ਸਾਫ਼ ਤੇ ਸਪਸ਼ਟ ਕਰਨ ਵਾਸਤੇ ਤੈਨੂੰ ਸਤਯੁਗ ਲਾਉਣਾ ਪੈਣਾ। ਕਲਯੁਗ ਦੇ ਵਿੱਚ ਸਤਯੁਗ ਲਾਊਂ, ਤਬੀ ਬਾਰ੍ਹਵਾਂ ਬਾਪ ਕਹਾਊਂ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਹਨੇ ਸਾਰਾ ਸਰਬੰਸ ਵਾਰਿਆ। ਅੱਜ ਅਸੀਂ ਸਤਲੁਜ ਦਰਿਆ ਦੇ ਦਰਸ਼ਨ ਕਰਨ ਆਏ ਹਾਂ। ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਗੁਰਪੁਰਬ ਚੱਲ ਰਿਹਾ। ਕਿੰਨੇ ਠੰਡੇ ਸੀਤ ਦੇ ਵਿੱਚ, ਉਹ ਠੰਡਾ ਬੁਰਜ ਤਾਂ ਹੈ ਹੀ ਸੀ, ਪਰ ਇਹ ਜੇਹੜਾ ਪੋਹ ਦਾ ਮਹੀਨਾ ਠੰਡ ਦਾ, ਤੇ ਇਹਦੇ ਵਿੱਚ ਫਿਰ ਕੁਰਬਾਨੀ ਦਿੱਤੀ ਉਹ ਸਾਡੇ ਵਾਸਤੇ ਕਿ ਸਾਨੂੰ ਧਰਮ ਪਿਆਰਾ। ਅਸੀਂ ਉਹ ਧਰਮ ਨੂੰ ਕਿਸ ਤਰ੍ਹਾਂ ਦਾ ਸਾਂਭ ਕੇ ਰੱਖਦੇ ਹਾਂ, ਉਸ ਧਰਮ ਤੇ ਚੱਲਦੇ ਹਾਂ, ਉਸ ਧਰਮ ਦੀ ਕੀ ਰੱਖਿਆ ਕਰਦੇ ਹਾਂ, ਕੀ ਸਾਂਭ ਸੰਭਾਲ ਕਰਦੇ ਹਾਂ। ਸਾਨੂੰ ਸਿਰਫ ਸਵਾਰਥੀ ਲੋਕਾਂ ਨੂੰ ਹੋਰ ਕੁਛ ਨਹੀਂ ਆਉਂਦਾ। ਅਸੀਂ ਧਰਮ ਨੂੰ ਸਿਰਫ ਇੱਕ ਸਾਡੇ ਉਹ ਸਿਰ ਤੇ ਸਿਹਰਾ ਜਿਹੜਾ ਬੰਨ੍ਹਿਆ ਇਸ ਦਸਤਾਰ ਦਾ, ਉਹੀ ਮੰਨਿਆ ਆ ਬਸ। ਇਹ ਵੀ ਇੱਕ ਸਾਡੇ ਨਾਮ ਦੀ ਦਸਤਾਰਾਂ ਰਹਿ ਗਈਆਂ, ਉਹ 'ਚ ਸਾਡੇ ਕੋਲ ਨਾਮ ਨੂਮ ਕੋਈ ਨਹੀਂ ਬਚਿਆ। ਨਾਮ ਸਾਡਾ ਨਾਮਧਾਰੀ ਹੈ, ਪਰ ਨਾਮ ਸਾਡੇ ਕੋਲ ਕੋਈ ਨਾਮ ਨਹੀਂ ਪੱਲੇ। ਜੇ ਨਾਮ ਨਹੀਂ ਪੱਲੇ ਤੇ ਘੱਟਾ ਰੇਗਿਸਤਾਨਾਂ ਦਾ। ਜਿਸ ਤਰ੍ਹਾਂ ਦਰਿਆ ਦੇ ਵਿੱਚ ਰੇਤ ਪਈ ਹੈ ਨਾ, ਇਸ ਤਰ੍ਹਾਂ ਹੀ ਇਹ ਉਸ ਇਨਸਾਨ ਨੂੰ ਦੱਸਿਆ ਗਿਆ ਵੀ ਜੇ ਤੇਰੇ ਨਾਮ ਨਹੀਂ ਨਾ ਪੱਲੇ, ਜੇ ਤੂੰ ਨਾਮ ਨਹੀਂ ਨਾ ਜਪਦਾ, ਤੇ ਫਿਰ ਘੱਟਾ ਰੇਗਿਸਤਾਨਾਂ ਦਾ। ਰੇਗਿਸਤਾਨ 'ਚ ਘੱਟਾ ਬਹੁਤ ਉੱਡਦਾ ਕਹਿੰਦੇ ਆ। ਤੇ ਇਸ ਤਰ੍ਹਾਂ ਹੀ ਆ ਵੀ ਜੇ ਅਸੀਂ ਨਾਮ ਨਹੀਂ ਜਪਦੇ, ਸਾਨੂੰ ਨਾਮ ਨਾਮਧਾਰੀ ਰਖਾ ਕੇ ਸਤਿਗੁਰੂ ਰਾਮ ਸੱਚੇ ਪਾਤਸ਼ਾਹ ਨੇ ਸਾਡਾ ਨਾਮ ਬਹੁਤ ਪਵਿੱਤਰ ਪਾਕ ਰੱਖਿਆ ਸੀ ਵੀ ਨਾਮਧਾਰੀ ਰਾਜਦੂਤ। ਰਾਜਦੂਤ ਦਾ ਮਤਲਬ ਸੀ ਕਿ ਜਿਹੜੇ ਸਤਯੁਗ, ਦੁਆਪਰ, ਤ੍ਰੇਤਾ ਤਿੰਨਾਂ ਯੁੱਗਾਂ ਦੇ ਵਿੱਚ ਜਾ ਜਾ ਕੇ ਮੇਲ ਕਰਾਉਂਦੇ ਸੀ, ਜਿੱਥੇ ਕੋਈ ਵਿਵਾਦ ਹੋ ਜਾਂਦਾ ਸੀ, ਉਹਨਾਂ ਦਾ ਜਾ ਕੇ ਮੇਲ ਕਰਾਉਂਦੇ ਸੀ, ਉਹਨਾਂ ਨੂੰ ਜਾ ਕੇ ਸੰਮਤੀ ਕਰਾਉਂਦੇ ਸੀ, ਦੋਸਤੀ ਭਾਈਚਾਰਾ ਕਾਇਮ ਕਰਦੇ ਸੀ। ਅੱਜ ਅਸੀਂ ਆਪ ਲੜ ਰਹੇ ਹਾਂ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਆ ਜਾ ਹੁਣ ਤਾਂ, ਆ ਕੇ ਪ੍ਰਗਟ ਹੋ, ਇਹ ਚੀਜ਼ਾਂ ਨੂੰ ਸਫਾਈ ਕਰ, ਸਾਡੇ ਮਨਾਂ ਦੀ ਵੀ ਸਫਾਈ ਕਰ ਆ ਕੇ। ਸਤ ਕਰਤਾਰ ਧੰਨ ਨਿਰੰਕਾਰ ਜੀ, ਬਾਰ੍ਹਵੇਂ ਨਾਨਕ ਸਤਿਗੁਰੂ ਰਾਮ ਸਿੰਘ, ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਆ ਜਾਓ ਹੁਣ ਸਮੁੰਦਰਾਂ ਤੋਂ ਪਾਰੋਂ। ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ, ਆ ਜਾ, ਆ ਜਾ ਵੇ ਚੀਨੀ ਵਾਲੇ ਸਤਿਗੁਰੂ ਦਲੀਪ ਸਿੰਘ ਜੀ, ਤੈਨੂੰ ਵਾਸਤਾ ਏ ਪਿਆਰ ਦਾ। ਕਲਯੁਗ ਦੇ ਵਿੱਚ ਤੈਨੂੰ ਵਾਸਤਾ ਕਿਹਦਾ ਪਾਈਏ? ਸੁਣਿਆ, ਗ੍ਰੰਥਾਂ 'ਚ ਪੜ੍ਹਿਆ ਕਿ ਸਤਯੁਗ ਦੇ ਜਿੰਨੇ ਵੀ ਭਗਤ ਹੋਏ ਨੇ, ਉਹਨਾਂ ਨੇ ਵਾਸਤਾ ਪਾਇਆ ਕ੍ਰਿਸ਼ਨ ਭਗਵਾਨ ਨੂੰ, ਤੇ ਕ੍ਰਿਸ਼ਨ ਭਗਵਾਨ ਜੀ ਨਹੀਂ ਆਏ। ਫਿਰ ਉਹਨਾਂ ਨੇ ਵਾਸਤਾ ਪਾਇਆ ਕਲਯੁਗ ਦਾ ਤੇ ਕ੍ਰਿਸ਼ਨ ਭਗਵਾਨ ਪ੍ਰਤੱਖ ਆ ਗਏ। ਤੇ ਤ੍ਰੇਤੇ ਦੇ ਵਿੱਚ ਰਾਮਚੰਦਰ ਜੀ ਦੇ ਜਿੰਨੇ ਭਗਤ ਸੀ, ਉਹਨਾਂ ਨੇ ਵਾਸਤਾ ਪਾਇਆ ਕਿ ਤੂੰ ਆ ਜਾ, ਸਾਨੂੰ ਦੈਂਤ ਰਾਖਸ਼ ਦੁੱਖ ਦੇ ਰਹੇ ਨੇ, ਨਹੀਂ ਆਇਆ। ਜਦੋਂ ਕਲਯੁਗ ਦੇ ਭਗਤਾਂ ਦਾ ਵਾਸਤਾ ਪਾਇਆ ਤੇ ਪ੍ਰਤੱਖ ਸ੍ਰੀ ਰਾਮਚੰਦਰ ਜੀ ਪ੍ਰਗਟ ਹੋ ਗਏ। ਪਰ ਹੁਣ ਵਾਸਤਾ ਕਿਹਦਾ ਪਾਈਏ? ਸਤਯੁਗ ਦੇ ਭਗਤਾਂ ਦਾ ਵਾਸਤਾ ਪਾਈਏ ਤੈਨੂੰ, ਸਤਿਗੁਰੂ ਰਾਮ ਸਿੰਘ, ਸਤਿਗੁਰੂ ਦਲੀਪ ਸਿੰਘ ਜੀ। ਹੁਣ ਹੋਰ ਤਾਂ ਕੁਛ ਰਹਿ ਹੀ ਨਹੀਂ ਗਿਆ, ਕਲਯੁਗ ਤੋਂ ਪਿੱਛੇ ਕੋਈ ਹੈ ਹੀ ਨਹੀਂ। ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ। ਹੁਣ ਕਲਯੁਗ ਦੇ ਵਿੱਚ ਤੈਨੂੰ ਕਿਹੜੇ ਭਗਤਾਂ ਦਾ ਵਾਸਤਾ ਪਾਈਏ? ਸਤਯੁਗ ਦੇ ਭਗਤਾਂ ਦਾ ਵਾਸਤਾ ਤੂੰ ਮੰਨਦਾ ਹੀ ਨਹੀਂ। ਕਹਿੰਦਾ ਉਸ ਟਾਈਮ ਤਾਂ ਨਾਮ ਜਪਣਾ ਹੀ ਬੜਾ ਸੌਖਾ ਸੀ।
ਤੇ ਹੁਣ ਘੋਰ ਕਲਯੁਗ ਆ ਗਿਆ ਵਾ, ਹੁਣ ਕਿਹਦਾ ਵਾਸਤਾ ਪਾਈਏ? ਤੂੰ ਆਪ ਹੀ ਸਾਡੇ ਤੇ ਤਰਸ ਕਰ ਲੈ, ਆ ਜਾ, ਸਾਨੂੰ ਦਰਸ਼ਨ ਦੇ। ਤਰਸ ਭਇਆ ਮੈਂ ਰਹਿਮਤ ਹੋਈ, ਸਤਿਗੁਰੂ ਸੱਜਣ ਮਿਲਿਆ। ਉਦੋਂ ਸਾਡੇ ਤਰਸ ਕਰਕੇ ਸਾਨੂੰ ਉੱਥੋਂ ਲਿਆਂਦਾ ਤੇ ਹੁਣ ਮਿਲ ਵੀ ਪਓ ਨਾ। ਤਰਸ ਭਇਆ ਮੈਂ ਰਹਿਮਤ ਹੋਈ, ਸਤਿਗੁਰੂ ਸੱਜਣ ਮਿਲਿਆ। ਹਜੇ ਮਿਲਿਆ ਨਹੀਂ, ਬਹੁਤ ਦੂਰ ਬੈਠਾ ਤੂੰ। ਮਿਲਿਆ ਸੀ ਥੋੜ੍ਹੇ ਪਲਕ ਦੀ ਖਾਤਰ, ਥੋੜ੍ਹੇ ਸਮੇਂ ਦੀ ਖਾਤਰ, ਫੇਰ ਚਲਾ ਗਿਆ। ਕਹਿੰਦੇ ਮੈਂ ਫੇਰ ਕਰੇਂਗਾ ਖਾਲਸਾ। ਪਤਾ ਨਹੀਂ ਜੀ ਹੁਣ ਤੇਰੀਆਂ ਰੀਤਾਂ ਨੇ। ਸੰਤ ਖਾਲਸੇ ਦੀ ਰੱਖਿਆ ਕਰੋ ਆ ਕੇ, ਸਾਰੀ ਕਾਇਨਾਤ ਦੀ ਕਰੋ। ਧੰਨ ਸਤਿਗੁਰੂ ਰਾਮ ਸਿੰਘ, ਧੰਨ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ।